ਜ਼ਿਲ੍ਹਾ ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਜਿਹੜੀ ਹੈਗੀ ਹੈ, ਇਹ ਹਮੇਸ਼ਾ ਤੋਂ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਆਪਣੇ ਸਟੇਟ ਲੈਵਲ ਦੇ ਮੈਚਸ ਕਰਵਾਉਂਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਡਿਸਟ੍ਰਿਕਟਸ ਇੱਥੇ ਆ ਕੇ ਖੇਡਦੇ ਆ। ਸੋ ਇੰਟਰ ਡਿਸਟ੍ਰਿਕਟ ਜਦੋਂ ਵੀ ਟੂਰਨਾਮੈਂਟਸ ਹੁੰਦੇ ਨੇ, ਇੱਥੇ ਹੁੰਦੇ ਨੇ। ਸੋ ਹੁਣ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਦਿਲਸ਼ੇਰ ਖੰਨਾ ਜੀ, ਜੋ ਕਿ ਸਾਡੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਸੈਕਟਰੀ ਨੇ, ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ, ਉਹਨਾਂ ਦੀ ਟੀਮ ਨੇ, ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਗਰਾਊਂਡਸ ਦੀ ਅਸੀਂ ਅਪਗ੍ਰੇਡੇਸ਼ਨ ਕਰਨੀ ਹੈ। ਸੋ ਗਰਾਊਂਡਸ ਦੀ ਅਪਗ੍ਰੇਡੇਸ਼ਨ ਕਰਨ ਵਾਸਤੇ ਉਹਨਾਂ ਨੇ ਕੁਝ ਸਾਨੂੰ ਫੰਡਸ ਐਲੋਕੇਟ ਕੀਤੇ ਨੇ, ਜਿਹੜੇ ਕਿ ਡਾਇਰੈਕਟਲੀ ਉਹਨਾਂ ਨੇ ਇੱਥੇ ਲਗਾਉਣੇ ਆ। ਜਿਵੇਂ ਕਿ ਪਿਚਰਸ ਦੇ ਵਿੱਚ ਉਹਨਾਂ ਨੇ B C C I level ਦੀਆਂ ਗਰਾਸੀ ਵਿਕਟਸ ਬਣਾਉਣੀਆਂ, ਜਿਹਦੇ ਉੱਪਰ ਲਗਭਗ ਨੌਂ ਐਮ ਐਮ ਦਾ ਘਾਹ ਹੋਏਗਾ, ਤਾਂ ਕਿ ਬੱਚਿਆਂ ਦੀ ਜਿਹੜੀ ਅਪਗ੍ਰੇਡੇਸ਼ਨ ਹੈ, ਜੋ ਜਿਸ ਤਰ੍ਹਾਂ ਅਸੀਂ ਬਾਅਦ ਵਿੱਚ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਖੇਡਦੇ ਹਾਂ, ਉਹਨਾਂ ਨੂੰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲ ਸਕੇ, ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਦਿੱਕਤਾਂ ਨਾ ਆ ਸਕਣ। ਸੋ ਸਟਾਰਟਿੰਗ ਤੋਂ ਹੀ ਜੇਕਰ ਬੱਚਿਆਂ ਨੂੰ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਮਿਲੇਗਾ, ਸੋਲਾਂ ਸਾਲ ਦੀ ਉਮਰ ਤੋਂ, ਸਾਡੇ ਚੌਦਾਂ ਸਾਲ ਦੀ ਉਮਰ ਤੋਂ ਟੂਰਨਾਮੈਂਟ ਸ਼ੁਰੂ ਹੋ ਜਾਂਦੇ ਆ। ਸੋ ਚੌਦਾਂ ਸਾਲ ਤੋਂ ਲੈ ਕੇ ਸੀਨੀਅਰ ਤੱਕ, ਇੰਡੀਆ ਦੀ ਟੀਮ ਤੱਕ ਪ੍ਰੈਜ਼ੈਂਟ ਕਰਦਿਆਂ ਕਰਦਿਆਂ ਜੋ ਇਨਫਰਾਸਟ੍ਰਕਚਰ ਉਹਨਾਂ ਨੂੰ ਅੱਗੇ ਜਾ ਕੇ ਮਿਲਣਾ ਹੈ, ਉਹ ਅੱਜ ਤੋਂ ਹੀ ਉਹਨਾਂ ਨੂੰ ਮਿਲਣਾ ਸ਼ੁਰੂ ਹੋ ਗਿਆ। ਸੋ ਉਹਦੇ ਵਾਸਤੇ ਫੰਡ ਸਾਡੇ ਕੋਲ ਆਏ ਨੇ, ਜਿਹਦੇ ਵਾਸਤੇ ਅਸੀਂ ਚਾਹੁੰਦੇ ਸੀਗੇ ਕਿ ਇੱਕ ਇੱਥੇ ਅ, ਜਿਹੜੀ ਅਸੀਂ ਗਰਾਊਂਡ ਦੀ ਤੁਹਾਨੂੰ ਦੱਸਦੀ ਪਿਚਸ ਵੀ ਬਣਨੀ ਹੈ ਔਰ ਜਿਹੜੀ ਪੂਰੀ ਗਰਾਊਂਡ ਹੈਗੀ ਹੈ, ਉਹਦੀ ਵੀ ਅਸੀਂ ਪ੍ਰੋਪਰਲੀ ਅਸੀਂ ਕਰ ਦਈਏ, ਤਾਂ ਕਿ ਪਲੇਅਰਾਂ ਨੂੰ ਵਧੀਆ ਇਨਫਰਾਸਟ੍ਰਕਚਰ ਮਿਲੇ। ਇਹਦੇ ਨਾਲ ਨਾਲ ਸਾਨੂੰ ਹੋਰ ਵੀ ਚੀਜ਼ਾਂ ਚਾਹੀਦੀਆਂ ਸੀ, ਜਿਸ ਤਰ੍ਹਾਂ ਇੱਕ ਅਸੀਂ ਕੰਟੀਨ ਬਣਾਉਣਾ ਚਾਹੁੰਦੇ ਹਾਂ, ਬੱਚਿਆਂ ਦੇ ਬੈਠ ਕੇ ਖਾਣਾ ਖਾਣ ਵਾਸਤੇ ਇੱਕ ਮੈਸ ਬਣਾਉਣਾ ਚਾਹੁੰਦੇ, ਡਾਈਨਿੰਗ ਏਰੀਆ ਬਣਾਉਣਾ ਚਾਹੁੰਦੇ ਹਾਂ ਔਰ ਸਾਡੇ ਕੋਲ ਜਿਹੜੀ ਇਕਵਿਪਮੈਂਟ ਨੇ ਸਪੋਰਟਸ ਦੇ, ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਸੀ ਕਿ ਇੱਕ ਇੱਥੇ ਸਟੋਰ ਬਣਾ ਦਿੱਤਾ ਜਾਵੇ। ਸੋ ਉਹਦੇ ਵਾਸਤੇ ਅਸੀਂ ਅੱਜ ਉਹਨਾਂ ਦੇ ਕੋਲੋਂ ਇਨੈਗੋਰੇਸ਼ਨ ਕਰਾਈ ਹੈ। ਤੁਹਾਨੂੰ ਪਤਾ ਵੀ ਐਡਮਿਨਿਸਟ੍ਰੇਸ਼ਨ ਤੋਂ ਇਲਾਵਾ ਸਾਨੂੰ ਜਿਹੜੀ ਹਮੇਸ਼ਾ ਸਪੋਰਟ ਦੀ ਰਿਕੁਆਇਰਮੈਂਟ ਰਹਿੰਦੀ ਹੈ। ਅਸੀਂ ਲੋਕ ਬੱਚਿਆਂ ਦੇ ਵਾਸਤੇ ਜਿਹੜਾ ਕਿ ਅਸੀਂ ਜਦੋਂ ਖੇਡ ਰਹੇ ਹੁੰਦੇ ਸੀਗੇ, ਅਸੀਂ ਸੋਚਦੇ ਹਾਂ ਕਿ ਆਉਣ ਵਾਲੇ ਬੱਚਿਆਂ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ। ਇਹ ਚਾਹੁੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਸੀ ਮਿਲ ਸਕੀਆਂ ਜ਼ਿਲ੍ਹੇ ਦੇ ਵਿੱਚ, ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਦੇ ਸਕੀਏ, ਤਾਂ ਕਿ ਉਹ ਬੱਚੇ ਅੱਗੇ ਜਾ ਕੇ ਵਧੀਆ ਪਰਫਾਰਮ ਕਰਨ, ਦੇਸ਼ ਦਾ, ਸ਼ਹਿਰ ਦਾ, ਜ਼ਿਲ੍ਹੇ ਦਾ ਔਰ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਸਕਣ। ਸੋ ਉਹਦੇ ਵਾਸਤੇ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਕਿ ਉਹ ਇੱਕ ਇੱਥੇ ਆ ਕੇ ਅੱਜ ਫੌਰੀ ਤੌਰ ਦੇ ਉੱਤੇ ਇੱਕ ਮਹੂਰਤ ਕਰਕੇ ਜਾਣ, ਤਾਂ ਕਿ ਇਸ ਕੰਮ ਦਾ ਆਗਾਜ਼ ਕਰ ਸਕੀਏ।
ਜੀ, ਗੁਰਦਾਸਪੁਰ ਵਿਖੇ ਪਹੁੰਚੇ ਹਾਂ ਜੀ ਔਰ ਮੇਰੇ ਨਾਲ ਗੁਰਦਾਸਪੁਰ ਦੇ ਹਲਕਾ ਇੰਚਾਰਜ ਰਮਨ ਬਹਿਲ ਜੀ ਪਹੁੰਚੇ ਨੇ ਔਰ ਅ, ਮੈਨੂੰ ਗਰਾਊਂਡ ਦੇ ਵਿੱਚ ਜੋ ਪਤਾ ਲੱਗਾ ਵੀ ਕਾਫੀ ਕਮੀਆਂ ਸੀ। ਸੋ ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਵੀ ਸਾਡੇ ਬੱਚੇ ਜਿਹੜੇ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਦੇ ਨੇ ਔਰ ਬਹਿਲ ਸਾਹਿਬ ਦੀ ਅਗਵਾਈ ਹੇਠ, ਲਾਲ ਸਿੰਘ ਹੋਣਾਂ ਦੀ ਅਗਵਾਈ ਹੇਠ, ਇਹਨਾਂ ਦੀ ਸਾਰੀ ਸਮੁੱਚੀ ਟੀਮ ਦੀ ਅਗਵਾਈ ਹੇਠ ਜਿਹੜੀ ਇਹ ਗਰਾਊਂਡ ਆ, ਇਹਦੀ ਨੁਹਾਰ ਜਿਹੜੀ ਬਦਲ ਬਦਲਣ ਜਾ ਰਹੀ ਹੈ ਔਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਇਹ ਗਰਾਊਂਡ ਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊਗਾ ਵੀ ਪਹਿਲਾਂ ਨਾਲੋਂ ਜਿਹੜੀਆਂ ਤਬਦੀਲੀਆਂ, ਬੱਚਿਆਂ ਨੂੰ ਜਿਹੜੀਆਂ ਕਮੀਆਂ ਆਉਂਦੀਆਂ ਸੀ, ਉਹ ਸਾਰੀਆਂ ਕਮੀਆਂ ਦੂਰ ਕਰਾਂਗੇ।
ਕੀ ਕੀ ਨਵਾਂ ਕੀਤਾ ਜਾਏਗਾ?
ਦੇਖੋ ਜੀ, ਅਹ ਸਭ ਤੋਂ ਪਹਿਲਾਂ ਤੇ ਗਰਾਊਂਡ ਦੀ ਹੁੰਦੀ ਹੈ ਪਿੱਚ ਵਗੈਰਾ ਜਿਹੜੀ ਹੈ, ਉੱਥੇ ਜਿੱਥੇ ਪਲੇਅਰਾਂ ਨੇ ਖੇਡਣਾ ਹੁੰਦਾ, ਜੇ ਉਹ ਵਧੀਆ ਹੋਊਗੀ ਤੇ ਅੱਗੋਂ ਅਹ, ਵਧੀਆ ਰੁਝਾਨ ਜਿਹੜਾ, ਵਧੀਆ ਇੰਟਰਸਟ ਬਣਦਾ। ਸੋ ਸਭ ਤੋਂ ਪਹਿਲਾਂ ਤੇ ਇਹਦੀਆਂ ਗਰਾਊਂਡ ਦੀ ਪਿੱਚ ਵਗੈਰਾ, ਬਾਉਂਡਰੀ ਵਾਲ ਵਗੈਰਾ ਸਾਰਾ, ਜਿੱਥੇ ਜਿੱਥੇ ਵੀ ਕੋਈ ਕਮੀ ਨਜ਼ਰ ਆਊਗੀ, ਉਹ ਆਪਾਂ ਉਹਨੂੰ ਤਰਜੀਹ ਦੇ ਅਕੋਰਡਿੰਗ, ਪਹਿਲ ਦੇ ਆਧਾਰ ਤੇ, ਬਹਿਲ ਸਾਹਿਬ ਦੀ ਮਦਦ ਦੇ ਅਕੋਰਡਿੰਗ ਇਹਨੂੰ ਆਪਾਂ ਨੇਪਰੇ ਚਾੜਾਂਗੇ। ਅ, ਹਰ ਕੰਮ ਨੂੰ ਵਕਤ ਲੱਗਣਾ, ਠੀਕ ਹੈ, ਔਰ ਵਕਤ ਲੱਗ ਰਿਹਾ। ਬਾਕੀ ਇੰਨਾ ਜ਼ਰੂਰ ਮੈਂ ਕਹਿ ਸਕਦਾ ਵੀ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਨੂੰ ਫਿਰ ਉਸ ਰੰਗਲੇ ਪੰਜਾਬ ਦੀਆਂ ਲੀਹਾਂ ਤੇ ਲੈ ਕੇ ਆਵਾਂਗੇ।
ਅੱਜ ਖੁਸ਼ੀ ਦਾ ਮੁਕਾਮ ਹੈ ਕਿ ਗੁਰਦਾਸਪੁਰ ਡਿਸਟ੍ਰਿਕਟ ਐਸੋਸੀਏਸ਼ਨ ਕ੍ਰਿਕਟ ਐਸੋਸੀਏਸ਼ਨ ਵੱਲੋਂ ਇਸ ਗਰਾਊਂਡ ਦੀ ਨੁਹਾਰ ਬਦਲਣ ਜਾ ਰਹੀ ਆ। ਔਰ ਖੁਸ਼ੀ ਦੀ ਗੱਲ ਇਹ ਆ ਕਿ ਕ੍ਰਿਕਟ ਦਾ ਪਲੇਅਰ ਜਿਹੜਾ ਅੱਜ ਇੱਕ ਰਾਜਨੀਤੀ ਨੂੰ ਨਵੀਂ ਦਿਸ਼ਾ ਦੇਣ ਵਾਲਾ ਪਲੇਅਰ ਬਣ ਕੇ ਅਮਰ ਸ਼ੇਰ ਸਿੰਘ ਕਲਸੀ ਜੀ ਅੱਜ ਇਸ ਦੇ ਮੁੱਖ ਮਹਿਮਾਨ। ਮੁਬਾਰਕ ਦੇਣਾ ਜੀ ਔਰ ਸ਼ੁਭ ਕਾਮਨਾਵਾਂ ਦੇਣਾ ਵੀ ਜਿਸ ਵਕਤ ਖਿਡਾਰੀ ਆਪ ਮਨ ਬਣਾ ਲਏ ਕਿ ਮੈਂ ਗੇਮ ਨੂੰ ਡਿਵੈਲਪ ਕਰਨਾ ਔਰ ਇੱਥੇ ਇਹੋ ਜਿਹਾ ਇਨਵਾਇਰਨਮੈਂਟ ਪੈਦਾ ਕਰਨਾ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਸ ਗਰਾਊਂਡ 'ਚੋਂ ਪ੍ਰੈਕਟਿਸ ਕਰਕੇ, ਖੇਡ ਕੇ ਆਪਣਾ ਨਾਂ ਰੌਸ਼ਨ ਕਰ ਸਕੇ। ਮੈਨੂੰ ਇਸ ਗੱਲ ਦਾ ਵੀ ਫਖਰ ਆ ਕਿ ਇਹ ਗਰਾਊਂਡ ਬੜੀ ਭਾਗਾਂ ਵਾਲੀ ਆ। ਇਸ ਗਰਾਊਂਡ ਨੇ ਬਹੁਤ ਸਾਰੇ ਵਧੀਆ ਪਲੇਅਰ ਜਿਹੜੇ ਨੇ ਉਹ ਦਿੱਤੇ ਨੇ ਔਰ ਖਾਸ ਕਰਕੇ ਭਗਵੰਤ ਮਾਨ ਜੀ ਦੀ ਸੋਚ ਹਮੇਸ਼ਾ ਨੌਜਵਾਨਾਂ ਵੱਲ ਸੰਵੇਦਨਸ਼ੀਲ ਰਹੀ ਆ ਔਰ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਾ ਕੇ ਇੱਕ ਰਿਕਾਰਡ ਤੋੜ ਅ, ਮੈਂ ਸਮਝਦਾ ਉਪਰਾਲੇ ਹੋਏ ਨੇ। ਔਰ ਪਿਛਲੇ ਤਿੰਨ ਸਾਲਾਂ 'ਚ ਬਲਾਕ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਬੱਚਿਆਂ ਨੂੰ ਇਸ ਪਾਸੇ ਲਾ ਕੇ ਉਹਨਾਂ ਦਾ ਰੁਝਾਨ ਜਿਹੜਾ ਉਹ ਖੇਡ ਮੈਦਾਨਾਂ ਵੱਲ ਕੀਤਾ, ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ ਔਰ ਉਹਨਾਂ ਦੀ ਐਨਰਜੀ ਜਿਹੜੀ ਆ ਉਹ ਠੀਕ ਤਰੀਕੇ ਨਾਲ ਚੈਨਲਾਈਜ਼ ਹੋ ਸਕੇ। ਤਾਂ ਮਨਜੀਤ ਜੀ ਔਰ ਪ੍ਰਧਾਨ ਸਾਹਿਬ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੇ ਕਿਤੇ ਲੋੜ ਹੋਵੇ, ਜਿੱਥੇ ਤੱਕ ਬੱਚਿਆਂ ਦੀ ਖੇਡ ਦੀ ਗੱਲ ਆ, ਇੱਥੇ ਦੀ ਸਾਂਭ ਸੰਭਾਲ ਦੀ ਗੱਲ ਆ, ਇੱਥੇ ਡਿਵੈਲਪਮੈਂਟ ਦੀ ਗੱਲ ਆ, ਜਿੱਥੇ ਆਵਾਜ਼ ਮਾਰੋਗੇ ਖੜ੍ਹੇ ਆ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਮਨ ਸ਼ੇਰ ਸਿੰਘ ਕਲਸੀ ਜੀ, ਜਿਹੜੇ ਆਪ ਇੱਕ ਬਹੁਤ